ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਆਪਣਾ ਗੱਲਬਾਤ ਦਾ ਵਿਸ਼ਾ ਉਹ ਨਾ ਕੁੜੀਆਂ ਨੂੰ ਲੈ ਕੇ ਆ ਵੀ ਕਈ ਨਾ ਆਹ ਮਹੀਨਾ ਡੇਢ ਮਹੀਨਾ ਹੋ ਗਿਆ ਜੋ ਵੀ ਸੋਸ਼ਲ ਮੀਡੀਆ ਤੇ ਵੀਡੀਓ ਵਗੈਰਾ ਚੱਲ ਰਹੀਆਂ, ਮੇਰਾ ਕਈ ਦਿਨਾਂ ਦਾ ਮਨ ਬਣ ਰਿਹਾ ਸੀਗਾ ਹਨਾ ਵੀ ਇਹਨਾਂ ਦੇ ਪ੍ਰਤੀ ਆਪਾਂ ਵੀਡੀਓ ਬਣਾਈ ਹੈਗੀ ਹੈ। ਪਤਾ ਨਹੀਂ ਹੁਣ ਕਿਸੇ ਨੂੰ ਚੰਗੀ ਲੱਗੇ ਚਾਹੇ ਬੁਰੀ, ਪਰ ਗੱਲ ਕਰਨੀ ਵੀ ਜ਼ਰੂਰੀ ਹੈ। ਪਰ ਹੁਣ ਨਾ ਜਿਵੇਂ ਕਿ ਪਹਿਲਾਂ ਉੱਪਲ ਫਾਰਮ ਵਾਲੀ ਕੁੜੀ ਨੇ ਮੁੰਡੇ ਤੇ ਦੋਸ਼ ਲਾਏ ਸੀਗੇ ਵੀ ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ, ਬਾਅਦ ਦੇ ਵਿੱਚ ਮੁੱਕਰ ਗਿਆ ਹਨਾ, ਸੋਸ਼ਲ ਮੀਡੀਆ ਤੇ ਇਹ ਗੱਲ ਲੈ ਕੇ ਆਈ ਵੀ ਹੁਣ ਦੇਖੋ ਜੀ ਤਾੜੀ ਹੈ ਜਿਹੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ। ਉਸ ਤੋਂ ਬਾਅਦ ਇੱਕ ਕੁੜੀ ਹੋਰ ਆਈ ਸੀ ਇੰਸਟਾਗ੍ਰਾਮ ਤੇ, ਤੇ ਫਿਰ ਹੁਣ ਤੀਜੀ ਆਈ ਹੈਗੀ ਸੱਬੇ ਦੇ ਭਰਾ ਦੇ ਨਾਲ ਕਾਫੀ ਜਿਹੜਾ ਵਿਵਾਦ ਆ ਚੱਲ ਰਿਹਾ ਹਨਾ। ਵੀ ਉੱਥੇ ਮੈਂ ਨਾ ਕੁੜੀਆਂ ਨੂੰ ਇੱਕ ਗੱਲ ਹੈ ਜਿਹੜੀ ਪੁੱਛਣੀ ਚਾਹੁੰਦੀ ਆ ਵੀ ਦੇਖੋ ਜੀ, ਮੁੰਡੇ ਤੁਹਾਨੂੰ ਘਰਾਂ ਤੋਂ ਜਾ ਕੇ ਲੈ ਕੇ ਆਉਂਦੇ ਆ, ਜੇ ਤੁਸੀਂ ਉਹਨਾਂ ਨੂੰ ਅੱਗੋਂ ਰਿਸਪੌਂਸ ਦਿੰਦੀ ਹੋ, ਉਹਨਾਂ ਨੂੰ ਫੋਨ ਕਰਦੀ ਹੋ, ਉਹਨਾਂ ਨੂੰ ਮਿਲਣ ਜਾਂਦੀ ਹੋ, ਕੋਈ ਤੁਹਾਡੇ ਨਾਲ ਜ਼ਬਰਦਸਤੀ ਨਹੀਂ ਹੁੰਦੀ। ਫਿਰ ਉਦੋਂ ਕਿਹੜਾ ਤੁਹਾਡੀ ਭਾਈ ਅਕਲ ਹੈ ਜਿਹੜੀ ਘਾਹ ਚਰਨ ਗਈ ਹੁੰਦੀ ਹੈ? ਬਾਅਦ ਦੇ ਵਿੱਚ ਤੁਸੀਂ ਮੀਡੀਆ ਸਾਹਮਣੇ ਆ ਕੇ ਆਪਣੇ ਆ ਇੱਜ਼ਤ ਰੋਲਦੀ ਹੋ, ਮਾਪਿਆਂ ਦੀ ਰੋਲਦੀ ਹੋ, ਗਾਹਾਂ ਉਹ ਮੁੰਡੇ ਦੀ ਰੋਲਦੀ ਹੋ। ਜੇ ਪਹਿਲਾਂ ਹੀ ਤੁਸੀਂ ਸੋਚ ਸਮਝ ਕੇ ਚੱਲੋ, ਪਹਿਲਾਂ ਹੀ ਆਪਦੇ ਮਾਂ-ਬਾਪ ਬਾਰੇ ਚੱਲੋ, ਆਪਦੀ ਪੜ੍ਹਾਈ ਤੇ ਆਪਣੇ ਕੈਰੀਅਰ ਤੇ ਧਿਆਨ ਦਿਓ, ਉਦੋਂ ਤੁਹਾਨੂੰ ਕੁਝ ਵੀ ਫਰਕ ਨਹੀਂ ਪੈਂਦਾ ਹੈਗਾ ਹਨਾ। ਉਦੋਂ ਤੁਸੀਂ ਮਸਾਂ ਫਿਰ ਟੌਰਾਂ ਕੱਢ ਕੱਢ ਕੇ ਆਉਣੀਆਂ ਨੇ। ਮੈਂ ਤੁਹਾਨੂੰ ਇੱਕ ਅਸਲੀਅਤ ਦੱਸਣ ਜਾ ਰਹੀ ਹਾਂ ਵੀ ਸਾਡੇ ਏਰੀਏ ਦੇ ਵਿੱਚ ਕਾਲਜ ਇੱਥੇ ਬਹੁਤ ਨੇ ਹਨਾ। ਇੱਥੋਂ ਜਦੋਂ ਬੱਸ ਸਟੈਂਡ ਤੋਂ ਆਪਾਂ ਜਿਹੜੇ ਪਿੰਡਾਂ ਦੇ ਵਿੱਚੋਂ ਬੱਚੇ ਆ ਪੜ੍ਹਨ ਲਈ ਉਤਰਦੇ ਆ ਨਾ, ਦੇਖਦੇ ਆਂਗੇ ਕੁੜੀਆਂ ਉਤਰਨ ਸਾਰ ਹੀ ਉਹਨਾਂ ਦੇ ਕੰਨਾਂ ਦੇ ਨਾਲ ਫੋਨ ਹੁੰਦੇ ਆ, ਜਦ ਕਿ ਤੁਹਾਨੂੰ ਜਿਹੜਾ ਮਾਹੌਲ ਆ ਉਹ ਚੱਲ ਰਿਹਾ ਉਹ ਪਤਾ ਵੀ ਕਿਵੇਂ ਦਾ ਹਨਾ, ਤੁਹਾਡੇ ਫੋਨ ਕੋਈ ਖੋਹ ਕੇ ਵੀ ਲੈ ਜਾ ਸਕਦਾ। ਹੁਣ ਵੀ ਆਪਣਾ ਜਿਹੜਾ ਸ਼ਹਿਰਾਂ ਦਾ ਜਾਂ ਪਿੰਡਾਂ ਦਾ ਮਾਹੌਲ ਕੋਲ, ਪਿੰਡਾਂ ਦੇ ਵਿੱਚ ਤਾਂ ਘੱਟ, ਸ਼ਹਿਰਾਂ ਦੇ ਵਿੱਚ ਤਾਂ ਕੰਨ ਨਾਲ ਫੋਨ ਲਾਏ ਜਾਂਦੇ, ਖਿੱਚ ਕੇ ਨਾਲ ਦੀ ਨਾਲ ਹੀ ਲੈ ਜਾਂਦੇ ਨੇਗੇ ਹਨਾ। ਫਿਰ ਕੀ ਕਰਦੀਆਂ ਨੇ, ਇੱਥੇ ਪਾਰਕ ਬਣੇ ਨੇ, ਪਾਰਕ ਬਣੇ ਆ ਜੀ ਬਜ਼ੁਰਗਾਂ ਵਾਸਤੇ, ਬੱਚਿਆਂ ਦੇ ਖੇਡਣ ਵਾਸਤੇ ਜਾਂ ਸੈਰ ਕਰਨ ਵਾਸਤੇ। ਉੱਥੇ ਕੀ ਇਹ ਮੁੰਡਿਆਂ ਦੇ ਨਾਲ ਟੋਲੀਆਂ ਬਣਾ ਕੇ ਬੈਠੀਆਂ ਹੁੰਦੀਆਂ ਨੇ। ਕਈ ਤਾਂ ਕੁਵਾਰੀਆਂ ਕੁੜੀਆਂ ਸੰਧੂਰ ਤੱਕ ਭਰ ਕੇ ਬੈਠੀਆਂ ਹੁੰਦੀਆਂ ਵੀ ਕਿਸੇ ਨੂੰ ਸਾਡੇ ਤੇ ਸ਼ੱਕ ਨਾ ਹੋਵੇ ਹਨਾ। ਵੀ ਉਦੋਂ ਫਿਰ ਤੁਹਾਡੀ ਸੋਚ ਕਿੱਥੇ ਜਾਂਦੀ ਹੁੰਦੀ ਹੈ? ਉਦੋਂ ਤਾਂ ਫਿਰ ਤੁਸੀਂ ਇਨਸਾਫ ਲਈ ਗੁਹਾਰ ਨਹੀਂ ਲਾਉਂਦੀਆਂ, ਉਦੋਂ ਤੁਹਾਡੇ ਲਈ ਇਨਸਾਫ ਲਈ ਗੁਹਾਰ ਕੌਣ ਲਾਵੇ? ਹੂੰ ਫਿਰ ਹੱਥਾਂ ਦੇ ਵਿੱਚ ਇਹਨਾਂ ਦੇ ਹੱਥ ਹੁੰਦੇ ਆ, ਇੱਥੋਂ ਉਤਰਦੀਆਂ ਇਹ ਕਾਲਜ ਤੱਕ ਜਾਂਦੀਆਂ ਨੇ। ਘਰਦਿਆਂ ਨੂੰ ਵੀ ਬੇਨਤੀ ਵੀ ਜੇ ਤੁਹਾਡਾ ਬੱਚਾ ਜਾ ਰਿਹਾ ਜਾਂ ਤਾਂ ਫਿਰ ਵੈਨ ਵਗੈਰਾ ਤੇ ਲਗਾਓ, ਨਹੀਂ ਪਿੱਛੇ ਥੋੜ੍ਹੀ ਬਹੁਤੀ ਜਾਣਕਾਰੀ ਹੈ ਜਿਹੜੀ ਰੱਖੋ। ਤੇ ਜਦੋਂ ਮੰਨ ਲਓ ਜੀ ਬੱਚਾ ਪੜ੍ਹਿਆ ਲਿਖਿਆ, ਤੁਸੀਂ ਹਨਾ ਐਜੂਕੇਟਡ ਹੋ, ਇੰਨਾ ਤਾਂ ਤੁਹਾਨੂੰ ਪਤਾ ਹੋਣਾ ਹੀ ਚਾਹੀਦਾ ਵੀ ਅਸੀਂ ਗਲਤ ਕਰ ਰਹੇ ਹਾਂ ਜਾਂ ਆਪਣੀ ਮਰਜ਼ੀ ਦੇ ਨਾਲ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਆ ਰਹੇ ਹਾਂ। ਫਿਰ ਬਾਅਦ ਦੇ ਵਿੱਚ ਵਿਚਾਰੀਆਂ ਕਿਉਂ ਬਣ ਜਾਂਦੀਆਂ? ਮੈਂ ਕੁੜੀਆਂ ਦੇ ਖਿਲਾਫ ਨਹੀਂ ਹੈਗੀ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵਿੱਚ ਕੁੜੀਆਂ ਬਹੁਤ ਜ਼ਿਆਦਾ ਸਿਆਣੀਆਂ ਨੇ ਜੋ ਬਹੁਤ ਵਧੀਆ ਪੜ੍ਹਾਈ ਕਰਦੀਆਂ ਤੇ ਕਿਸੇ ਚੰਗੇ ਅਹੁਦੇ ਤੇ ਵੀ ਪਹੁੰਚਦੀਆਂ, ਮਾਂ-ਬਾਪ ਦਾ ਨਾਮ ਵੀ ਰੌਸ਼ਨ ਕਰਦੀਆਂ ਹਨਾ। ਪਰ ਅਕਸਰ ਹੀ ਜਿਹੜੀਆਂ ਪਿੰਡਾਂ ਦੇ ਵਿੱਚੋਂ ਕੁੜੀਆਂ ਆਉਂਦੀਆਂ ਨੇ, ਉਹਨਾਂ ਦਾ ਹਾਲ ਇਹੀ ਹੈ। ਤੁਸੀਂ ਕਿਸੇ ਵੀ ਵੱਡੇ ਸ਼ਹਿਰ ਦੇ ਵਿੱਚ, ਬਠਿੰਡਾ, ਲੁਧਿਆਣਾ, ਚੰਡੀਗੜ੍ਹ, ਤਲਵੰਡੀ ਸਾਬੋ, ਕਿਤੇ ਵੀ ਦੇਖੋ, ਬੱਸ ਸਟੈਂਡ ਤੋਂ ਉਤਰਨ ਸਾਰ ਉਹਨਾਂ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਹੱਥ ਹੁੰਦੇ ਤੇ ਆਰਾਮ ਨਾਲ ਉਹ ਤੁਰੀਆਂ ਜਾਂਦੀਆਂ ਨੇਗੀਆਂ। ਉਦੋਂ ਤਾਂ ਫਿਰ ਇਹਨਾਂ ਦੇ ਮਾਂ-ਬਾਪ ਨੇ ਵੀ ਅੱਖਾਂ ਮੀਚੀਆਂ ਹੁੰਦੀਆਂ ਤੇ ਇਹਨਾਂ ਨੇ ਵੀ ਅੱਖਾਂ ਮੀਚੀਆਂ ਹੁੰਦੀਆਂ। ਜਿਹੜੀਆਂ ਵੀ ਗੱਲਾਂ ਅੱਜ ਮੈਂ ਕਹੀਆਂ, ਕੌੜੀਆਂ ਜ਼ਰੂਰ ਹੈ ਪਰ ਸੱਚੀਆਂ ਨੇ। ਤੇ ਤੁਹਾਨੂੰ ਆਪਣੇ ਇਹ ਵਿਚਾਰ ਕਿਵੇਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।